ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਮੋਟਰ ਬੈਠੇ ਜੀ, ਗਰਮੀ ਚਲੋ ਅੱਜ ਹਵਾ ਚੱਲਦੀ ਹੈ ਬਹੁਤ, ਦੱਖਣ ਦੀ, ਦੱਖਣ ਚੱਲਦਾ ਠੰਡਾ। ਬਾਕੀ ਦੇਖਦੇ ਆ, ਦੱਸਿਆ ਵਾ ਹੈਗਾ ਮੀਂਹ ਹਨੇਰੀ ਤੇ ਜ਼ਿਆਦਾ ਦੱਸਿਆ ਵਾ ਅੱਜ ਵੀ ਦੱਸਦੇ 11 ਤਰੀਕ ਨੂੰ, ਤਾਂ ਵੈਸੇ ਅੱਜ 13 ਤਰੀਕ ਹੋ ਗਈ। ਦੇਖੀ ਜਾਂਦੀ ਉਹ 13-14 ਨੂੰ ਵਿੱਚੇ ਦੱਸੀ ਜਾਂਦੇ ਆ। ਜੇ ਮੀਂਹ ਪੈ ਜਾਵੇ ਤਾਂ ਵਧੀਆ, ਜਾਣੀ ਗਰਮੀ ਹਿਓ ਬਹੁਤ ਹੈ। 4-5 ਦਿਨ ਹੋ ਗਏ, 5 ਦਿਨ ਕੇ ਹਫ਼ਤਾ ਹੀ ਹੋ ਗਿਆ ਵੀ ਬੱਸ ਕਰਾਈ ਵੀ ਗਰਮੀ ਨੇ ਤਾਂ। ਉਹਦੇ ਵਿੱਚ ਜਿਹੜਾ ਹੁਣ ਬਿਜਲੀ ਦਾ ਲੋਡ ਵੀ ਬਹੁਤ ਘਟਿਆ ਹੋਇਆ, ਕਿਉਂ ਸਭ ਦੇ ਏਸੀ ਚੱਲਦੇ ਆ, ਬਹੁਤ ਔਖਾ ਹੋਇਆ ਵਾ ਵੀ। ਬਾਕੀ ਧਾਨਾਂ ਦੀ ਲੁਆਈ ਚੱਲਦੀ ਹੈ ਜੀ, ਸ਼ੁਰੂ ਹੋਈ ਵੀ ਹੈ। ਦੇਖਦੇ ਆਪਾਂ ਵੀ ਲੇਬਰ ਟੋਲਦੇ ਆ 5-7 ਦਿਨ ਦੇ ਵਿੱਚ ਜੇ ਕੋਈ ਮਿਲਦੇ ਆ। ਵੈਸੇ ਲੇਬਰ ਸਾਡੇ ਹੈ ਕਿਤੇ ਘੱਟ ਹੈ ਇੱਧਰ ਬਹੁਤ, ਕਿ ਉਹ ਤਿੰਨ ਚਾਰ ਕੁ ਪਾਰਟੀਆਂ ਉਹ ਲੱਗੀਆਂ ਵੀਆਂ, ਉਹਨਾਂ ਨੇ ਫਿਰ ਹੁਣ ਤਕੜੇ ਬੰਦਿਆਂ ਨੇ ਸਾਂਭੀਆਂ ਵੀਆਂ ਵੀ ਲਾਈਟ ਵਾਧੂ ਆਉਂਦੀ ਹੈ। ਕਿ ਹੁਣ ਆਪਾਂ ਦੇਖਦੇ ਆ ਵੀ ਜਦ ਦੇਖੋ ਬੱਲਬ ਬਲਦੇ ਦਾ ਬਲਦਾ। ਬਾਕੀ ਦੇਖਦੇ ਆ ਖਣੀ ਜਿੱਦਾਂ ਸਾਡੀ ਵਾਰੀ ਆਉਣੀ, ਉਹਨਾਂ ਨਾਲ ਹਿੱਲੇ ਜਾਣੇ ਨੇ, ਕਿਆ ਸਿਸਟਮ ਹੈ ਇਹਦਾ। ਕਿਉਂ ਜੇ ਤਾਂ ਲਾਈਟ ਬੰਨ੍ਹਵੀਂ ਹੋਵੇ ਫਿਰ ਭਈਏ ਜਿੱਕਣਾ ਜਿੰਨੇ ਮਰਜ਼ੀ। ਹੁਣ ਇੱਕ ਭਈਏ ਦੀ ਪਾਰਟੀ ਇਹੀ ਜੀ ਹੈ ਵੀ ਉਹਨਾਂ ਨੇ 5 ਕਿੱਲੇ ਲਾਉਣੇ ਦਿਨ ਵਿੱਚ। ਜੇ ਲਾਈਟ ਉਹੀ 8 ਘੰਟੇ ਹੋਵੇ ਫਿਰ ਕਿੱਲੇ 1.5 ਕਿੱਲੇ ਦਾ ਹੀ ਕੱਦੂ ਹੁੰਦਾ, ਫਿਰ ਸਭ ਦੇ ਵੰਡਵੀਂ ਦੀ ਵਾਰੀ ਆ ਜਾਂਦੀ ਭਈਏ ਵੀ ਸਭ ਦੇ ਫਿਰ ਲੱਗ ਜਾਂਦੇ ਆ। ਜਾਂ ਹੁਣ 24 ਘੰਟੇ ਹੀ ਲਾਈਟ ਰਹਿੰਦੀ ਹੈ, ਫਿਰ ਇੱਕੇ ਬੰਦਾ ਕੱਦੂ ਕਰੀ ਜਾਂਦਾ ਪੂਰਾ। ਵੀ ਚਲੋ ਦੇਖਦੇ ਆ, ਕਹਿੰਦੇ ਤਾਂ ਹੈਗੇ ਵੀ ਲੇਬਰ ਨਾ ਆ ਜਾਣ, ਆ ਜਾਣ 10 ਤਰੀਕ ਨੂੰ ਪਹਿਲਾਂ ਕਹਿੰਦੇ ਤੇ ਵੀ ਅੱਜ 13-14 ਤਰੀਕ ਹੋ ਚੱਲੀ, 13 ਹੋ ਗਈ ਸਮਝ ਲਓ। ਵੀ ਦੇਖਦੇ ਆ 5-4 ਦਿਨ ਦੇ ਵਿੱਚ ਜੇ ਲੇਬਰ ਆ ਗਈ ਤਾਂ ਸਾਂਭਦੇ ਆ, ਨਹੀਂ ਫਿਰ ਅੱਜ ਘੁੰਮ ਕੇ ਆਉਂਦੇ ਆ। ਪਹਿਲਾਂ ਮੈਂ ਰਾਤ ਵੀ ਗਿਆ ਤਾਂ ਰਾਤ ਮਿਲੇ ਨਹੀਂ ਹੈਗੇ ਭਈਆ ਇੱਧਰ ਉੱਧਰ ਤੇ। ਹੁਣ ਸਵੇਰੋਂ ਜਾ ਕੇ ਆਇਆ, ਦੋ ਤਿੰਨ ਪਾਰਟੀਆਂ ਕੋਲ ਜਾ ਕੇ ਆਇਆ ਜਿਹੜੀਆਂ ਤਕੜੀਆਂ ਲਾ ਰਹੀਆਂ। ਭੌਵਾਲ ਵੀ ਜਾ ਕੇ ਆਇਆ, ਉਹ ਪਹਿਲਾਂ ਵੀ ਆਪਣੇ ਲਾਉਂਦਾ ਰਿਹਾ ਬੰਦਾ ਜਿਹੜਾ ਭੌਵਾਲ ਆਪਾਂ ਜਾ ਕੇ ਆਇਆ। ਵੀ ਚਲੋ ਉਹ ਕਹਿੰਦਾ ਵੀ ਸ਼ਾਮ ਨੂੰ ਆ ਜਾਓ ਸਰਦਾਰ ਜੀ, ਕਹਿੰਦਾ ਵੀ ਆਪਾਂ ਲਵਾਵਾਂਗੇ ਤੁਹਾਡੇ ਚਾਹੇ ਹੋਰ ਪਾਰਟੀ ਦੇ ਲਵਾਵਾਂ ਜੀ, ਤੇ ਵੀ ਸ਼ਾਮ ਨੂੰ ਗੱਲਬਾਤ ਕਰਾ ਦਿੰਦੇ ਆ। ਬਾਕੀ ਇੱਕ ਦੋ ਕੁ ਪਾਰਟੀਆਂ ਕੋਲ ਹੋਰ ਵੀ ਜਾ ਕੇ ਆਏ ਆ, ਉਹ ਵੀ ਕਹਿੰਦੇ ਆ 20 ਵੂਹ ਦੇ ਗੇੜ ਤੇ ਲੱਗ ਜਾਣਾ। ਚਲੋ ਜੇ ਆਪਾਂ ਨੰਬਰ ਲਾਉਂਗੇ ਤਾਂ ਹੀ ਲੱਗਣਾ, ਕੰਮ ਚੱਲਣਾ ਉਹਦੇ 'ਚ। ਬਾਕੀ ਅੱਜ ਜਿਹੜਾ ਦੱਖਣ ਹੈ, ਦੱਖਣ ਨੇ ਜ਼ੋਰ ਸੋਹਣਾ ਫੜਿਆ ਵਾ, ਚਾਂਸ ਲੱਗਦੇ ਆ ਵੀ ਅੱਜ ਕੱਢੂਗਾ ਰਾਤ ਨੂੰ ਮੀਂਹ ਮੂੰਹ ਦਾ ਕੁਛ ਚੱਕਰ ਪਾਊਗਾ। ਅੱਜ ਊਂ ਵੀ ਦੱਖਣ ਠੰਡਾ ਹੈ, ਗਰਮੀ ਘੱਟ ਆ ਥੋੜ੍ਹੀ ਜਿਹੀ ਹੋਈ ਵੀ, ਨਹੀਂ ਤਾਂ ਧੁੱਪਾਂ ਹੀ ਬਹੁਤ ਪੈਂਦੀ ਸੀ, ਧੁੱਪਾਂ ਕਰਕੇ ਜ਼ਿਆਦਾ ਚੱਕਰ ਜਿਹਾ ਪੈਂਦਾ ਤਾ। ਵੀ ਅੱਜ ਹਵਾ ਦੇਖੋ ਚੱਲਦੀ ਹੈ, ਪੂਰੇ ਦਰਖਤ ਹਿੱਲਦੇ ਆ, ਹਵਾ ਚੱਲੀ ਇੰਨਾ ਵੀ ਠੰਡੀ ਚੱਲਦੀ ਜਿੰਨੀ ਵੀ ਚੱਲਦੀ ਹੈ। ਵੀ ਬਾਕੀ ਭਾਈ ਚੱਲਦੇ ਆ, ਸੀਜ਼ਨ ਦਾ ਟਾਈਮ ਹੈਗਾ। ਐਤਕੀਂ ਜਿਹੜੇ ਉਹੋ ਜਿਹੀ ਲੁਆਈ ਚੱਲੀ ਨਹੀਂ, ਅੱਗੇ ਸਾਡੇ ਚੱਲ ਪੈਂਦੀ ਲੁਆਈ 12-13 ਤੇ ਬਹੁਤ ਜ਼ੋਰ ਕੇ ਚੱਲ ਪੈਂਦੀ, ਕਿਉਂਕਿ ਬੀਜ ਸਾਰਿਆਂ ਦੀ ਹਾਈਬ੍ਰਿਡ ਹੀ ਹੁੰਦੇ ਤੇ। ਹੁਣ ਉਹ ਬੀਜ ਇਹ ਬੰਦ ਹੋਣ ਕਰਕੇ ਇਹਦੀ ਟੁੱਟ ਭੰਨ ਜੀ ਬੀਜ ਹੋਈ ਵੀ ਆ, ਉਹੋ ਜਿਹੇ ਹਿਸਾਬ ਗਲੇ ਚੱਲਦੀ ਆ। ਹੁਣ ਦੇਖਿਆ ਕਈਆਂ ਨੇ 26 ਹਲੇ ਹੁਣ ਬੀਜੀ ਹੈ। ਮੈਂ ਕਹਿੰਦਾ ਵਧੀਆ ਜਿਹੜੀ ਹੁਣ ਬੀਜੀ ਹੈ, ਨਾਲੇ ਉਹ ਟਾਈਮ ਨੂੰ ਭਈਏ ਮਿਲ ਜਾਂਦੇ, ਨਾਲੇ ਝਾੜ ਵਧੀਆ ਨਿਕਲਦਾ। ਪਰ ਰਸਤਾ ਹੋਣਾ ਚਾਹੀਦਾ ਖੇਤ ਨੂੰ ਜ਼ਰੂਰ, ਕਿਉਂ ਫਿਰ ਆਲੇ ਦੁਆਲੇ ਧਾਨ ਲੱਗ ਜਾਂਦੇ ਆ। ਹੁਣ ਆਪਾਂ ਨੇ ਵੀ ਸਰਬਜੀਤ ਨਾਲ ਦੇ ਗੈਲੇ ਬੀਜੀ ਵੀ ਤੀ, ਵਿਚਾਰੀ ਦੇ ਲੱਗਣੇ ਗੈਲ ਲੱਗਦੇ, ਆਪਣੇ ਲੱਗ ਜਾਣੇ ਆ। ਚਲੋ ਦੇਖਦੇ ਆ 5-4 ਦੇ ਵਿੱਚ ਵਿੱਚ ਜਿੱਕਣਾ ਚੱਲਦਾ ਕੰਮ, ਸਾਰਾ ਦਿਖਾਵਾਂਗੇ। ਬਾਕੀ ਇੱਕ ਹੋਰ ਹੈ ਵੀ ਜਿਹੜਾ ਸਿੱਧੀ ਬਿਜਾਈ ਵਾਲਾ ਕੰਮ ਹੈ, ਮੇਰੇ ਹਿਸਾਬ ਨਾਲ ਸਿੱਧੀ ਬਿਜਾਈ ਵਾਲਾ ਠੀਕ ਹੈ ਜੀ ਕੰਮ। ਕਿਉਂ ਇੱਕ ਵੀਰ ਨਾ ਆਪਣਾ ਪਾਣੀਪਤ ਤੇ ਹੈ, ਉਹ ਆਪਣੇ ਪਾਣੀਪਤ ਦੇ ਲਾਗ ਪਿੰਡ ਹੈ, ਉਹ ਅੱਗੇ ਹੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈ ਹੈ, ਉਹ 17-18 ਕਿੱਲੇ, 20 ਕਿੱਲਿਆਂ ਤੱਕ ਸਿੱਧੀ ਬਿਜਾਈ ਬੀਜਦੇ ਆ। ਉਹ ਕਹਿੰਦੇ ਅਸੀਂ ਮਾਸੜ ਜੀ ਜਿਹੜੇ ਲਾਉਂਦੇ ਭਈਆਂ ਤੇ ਲਾਉਣੇ ਆ ਵੀ 5-4 ਕਿੱਲੇ ਲਾਉਣੇ ਆ, ਬਾਕੀ ਸਾਰਾ ਸਿੱਧੀ ਬਿਜਾਈ ਬੀਜਣੀ ਹੈ, ਵੀ ਝਾੜ 'ਚ ਕੋਈ ਕਸਰ ਨਹੀਂ ਹੈਗੀ, ਵਧੀਆ ਹੁੰਦਾ। ਹੁਣ ਵੀ ਬਾਈ ਨੇ ਮੈਨੂੰ ਵੀਡੀਓ ਭੇਜੀ, ਮੈਂ ਤੁਹਾਨੂੰ ਦਿਖਾਊਂਗਾ ਵੀਡੀਓ ਦੇ ਵਿੱਚ ਪਾ ਕੇ ਤੇ ਵੀ ਇੱਕ ਕਲਿੱਪ ਭੇਜਿਆ ਬਾਈ ਨੇ 1.5 ਕੁ ਮਿੰਟ ਦਾ। DRS ਜਿਹੜੀ ਕਹਿੰਦੇ ਬਿਜਾਈ ਆ, ਉਹ ਬਹੁਤ ਵਧੀਆ ਸੋਹਣੀ ਖੜੀ ਹੈ, ਵੀ ਕੋਈ ਉਹ ਨਹੀਂ ਹੈਗਾ। ਮੇਰੇ ਹਿਸਾਬ ਗੱਲ ਤਾਂ ਵੀ ਛਿੱਟੇ ਵਾਲੀ ਵਧੀਆ ਹੋ ਸਕਦੀ ਹੈ, ਕਿ ਛਿੱਟੇ ਦਾ ਕੱਲਾ ਕੱਲਾ ਦਾਣਾ ਹੋ ਜਾਣਾ। ਹੁਣ ਮਾਹਾਂ ਦੇ ਤਜਰਬਾ ਦੇਖਿਆ, ਜਿਹੜੇ ਮਾਂਹ ਸਿਆੜ ਵਿੱਚ ਤੇ ਉਹਨਾਂ ਨਾਲ ਤੇ ਛਿੱਟੇ ਵਾਲੇ ਮਾਂਹ ਵਧੀਆ ਹੋਏ ਵੇ ਆ, ਕਿਉਂ ਬੂਝਾ ਕੱਲਾ ਕੱਲਾ ਹੋ ਗਿਆ, ਉਹਨੂੰ ਹਵਾ ਲੱਗਦੀ ਰਹਿੰਦੀ। ਜਿਹੜੇ ਸਿਆੜ ਵਿੱਚ ਥੋੜ੍ਹੇ ਜਿਹੀ ਅੱਗੇ ਸਾਡੇ ਬੀਜਦੀ ਤੀ ਮਸ਼ੀਨ, ਉਹਦੇ ਥੋੜ੍ਹੀ ਜਿਹੀ ਬਿਮਾਰੀ ਪੈਂਦੀ ਸੀ, ਸੰਘਣੇ ਹੋ ਜਾਂਦੇ ਤੇ। ਪਰ ਉਹ ਕਹਿੰਦਾ ਸਾਡੇ ਨਹੀਂ ਮਾਸੜ ਜੀ ਹੋਇਆ ਕਿ ਚਲੋ ਮੈਂ ਤੁਹਾਨੂੰ ਦਿਖਾਊਂਗਾ ਜੀ ਵੀਡੀਓ ਦੇ ਵਿੱਚ ਪਾ ਕੇ ਇਹਦੇ ਵੀ ਬਾਈ ਨੇ ਥੋੜ੍ਹੀ ਜਿਹੀ ਬਣਾ ਕੇ ਦਿਖਾਈ ਵੀਡੀਓ। ਮੈਂ ਕਹਿੰਦਾ ਵੀ 20 ਕੁ ਦਿਨ ਦੀ ਇਹ ਹੈਗੀ ਆ ਉਹ ਖੜੀ ਜੀਰੀ, ਸੋਹਣੀ ਖੜੀ ਆ, ਵਧੀਆ ਸਿਆੜ ਚਮਕਦੇ ਆ। ਵੀ ਉਹ 17-18 ਕਿੱਲੇ ਕਹਿੰਦੇ ਅਸੀਂ ਬੀਜਦੇ ਆ, ਆਏ ਸਾਲੇ ਬੀਜਦੇ ਆ, ਵੀ ਕੋਈ ਝਾੜ 'ਚ ਫਰਕ ਨਹੀਂ ਹੈਗਾ, ਬਹੁਤ ਵਧੀਆ ਝਾੜ ਆਉਂਦਾ। ਬਾਕੀ ਹੁਣ ਮਸ਼ੀਨਾਂ ਵੀ ਆ ਗਈਆਂ ਜਿਹੜੇ ਲੁਆਈ ਵਾਲੀਆਂ, ਐਤਕੀਂ ਤਜਰਬੇ ਹੋ ਜਾਣੇ ਉਹਨਾਂ ਦੇ ਵੀ, ਉਹ ਵੀ ਮੇਰੇ ਹਿਸਾਬ ਨਾਲ ਵਧੀਆ ਚੀਜ਼ ਹੈ। ਉਹ ਵੀ 10 ਕਿੱਲਿਆਂ ਦੇ ਗੇੜ ਕੱਢ ਦਿੰਦੀ ਇਕੱਲੀ ਉਹ ਮਸ਼ੀਨ। ਵੀ ਗਾਹਾਂ ਨੂੰ ਲੇਬਰ ਦਾ ਥੋੜ੍ਹਾ ਠੱਲ ਪੈ ਜਾਊਗਾ ਚੀਜ਼ਾਂ ਦੇ, ਮਸ਼ੀਨਾਂ ਦੇ। ਬਾਕੀ ਸਾਡੇ ਕੰਨੀ ਲੁਆਈ ਹੈ ਉਹ ਘੱਟ ਹੈ, ਧਾਨਾਂ ਦੀ ਬਹੁਤ ਪਾਪੂਲਰ ਹੈ, ਵੱਧ ਲੱਗਿਆ ਵਾ। ਵੀ ਚਲੋ ਦੇਖਦੇ ਜੀ, ਚੱਲੀ ਜਾਣੇ ਕੰਮ ਇੱਕ ਨੇ ਅੱਗੇ ਇੱਕ 5-4 ਦਿਨ ਅੱਗੇ ਇੱਧਰ ਉੱਧਰ। ਬਾਕੀ ਦੇਖਦੇ ਆ ਲੇਬਰ ਕਦ ਟੱਕਰਦੀ ਹੈ। ਵੀ ਚਲੋ 5-7 ਦਿਨ ਤਾਂ ਅੱਜ ਆਪਣੀ ਤਰੀਕ ਹੋ ਗਈ 13, 21-22 ਦਿਨ ਦੀ ਹੋ ਗਈ ਪਨੀਰੀ ਆਪਣੀ। ਕੋਈ 26-27 ਦਿਨ ਦੀ ਲੱਗ ਗਈ ਤਾਂ ਵੀ ਠੀਕ ਹੈ। ਵੀ ਜੇ ਪਹਿਲਾਂ ਦੇਖਦੇ ਹੁਣ ਕਿੱਕਣਾ ਟੱਕਰਦੇ ਆ ਬਈ, ਉਹਦੇ ਹਿਸਾਬ ਨਾਲ ਦਿਖਾਵਾਂਗੇ ਆਪਾਂ। ਚਲੋ ਦਿਖਾਉਂਦੇ ਜੀ ਕਾਰੋਬਾਰ ਜਿਹੜੇ ਹੋਰ ਚੱਲਦੇ ਆ।
ਆ ਜੀ, 22 ਦਿਨ ਦੀ ਹੋ ਗਈ DSR 1509। 15 ਏਕੜ ਹੈ ਜੀ ਆਪਣੇ ਕੋਲ ਇਸ ਟਾਈਮ।
ਅਗਲੇ ਸਾਲ 26 ਦੇ 26 ਏਕੜ ਹੀ ਲਾ ਦੇਣੀ ਹੈ ਜੀ। 20 ਮਈ ਨੂੰ ਲਾਈ ਸੀ ਜੀ ਆਪਾਂ। ਹਰਿਆਣਾ, ਪਾਣੀਪਤ ਸਿਟੀ। ਉਹ ਜਿਹੜਾ ਜਿੱਧਰ ਦੂਰ ਦੂਰ ਤੱਕ ਦਿਸ ਰਿਹਾ, ਸਾਰਾ ਪਾਣੀਪਤ ਸ਼ਹਿਰ ਹੈ ਜੀ। ਸਾਰਾ ਪਾਣੀਪਤ ਸ਼ਹਿਰ ਹੈ।
ਲੋ ਜੀ, ਚੱਲ ਪਈ ਧਾਨਾਂ ਦੀ ਤਿਆਰੀ। ਆ ਲੱਗੇ ਆਪਾਂ ਦੱਬਣ ਲਫਾਫਾ। ਲਫਾਫਾ ਹਲੇ 3-4 ਦਿਨ ਤੱਕ ਦੱਬਣਾ ਤਾਂ, ਕਿਉਂ ਭਈਏ ਆਪਾਂ ਨੂੰ ਮਿਲਦੇ ਨਹੀਂ ਤੇ। ਹਲੇ ਜਿਹੜੇ ਭਈਆ ਕਹਿੰਦਾ ਤਾਂ 20 ਤਰੀਕ ਤੱਕ, ਅੱਜ ਤਿੰਨ ਚਾਰ ਪਾਰਟੀਆਂ ਨੂੰ ਪੁੱਛਿਆ। ਬਾਕੀ ਅੱਜ ਇੱਕ ਪਾਰਟੀ ਹੋਰ ਆਉਣੀ ਆ ਜੱਗੇ ਕੋਲ। ਜੱਗੇ ਦੇ ਤਕਰੀਬਨ ਧਾਨ ਲੱਗ ਗਏ, ਹੁਣ ਹੋਰ ਤੇ ਲਵਾ ਲਏ। ਉਹ ਕਹਿੰਦਾ ਵੀ ਪਾਣੀ ਛੱਡੋ, ਹੁਣ ਆਪਾਂ ਨੇ ਪਾਣੀ ਛੱਡਿਆ ਬਾਹਰ ਵਿੱਕੀ ਰਾਂ ਨੇ। ਦੋ ਮੋਟਰਾਂ ਪੈਂਦੀਆਂ, ਇੱਕ ਆਪਣੇ ਵਾਲੀ ਆ, ਇੱਕ ਇੱਧਰ ਗੰਨੇ ਜਿਹੜੇ ਬਿੰਦਰ ਵਾਲੀ ਪੈਂਦੀ ਹੈ। ਵੀ ਤਕਰੀਬਨ ਹੁਣ ਲਾਈਟ ਭੱਜੀ ਵੀ ਆ ਜਾਣੀ ਘੰਟੇ ਖੰਡ ਦੇ ਵਿੱਚ ਫੇਰ ਦੁਬਾਰੇ। ਵੀ ਚਲੋ ਅੱਜ ਇਹ ਭਰ ਕੇ ਹੋ ਜਾਊਗਾ ਕੱਦੂ ਦਾ, ਕੱਲ੍ਹ ਨੂੰ ਸਵੇਰੇ ਆਪਾਂ ਛੱਡ ਦਾਂਗੇ। ਤਾਂ ਕਰਕੇ ਲਿਫਾਫੇ ਦੀ ਦਬਾਈ ਹੋ ਰਹੀ ਹੈ। ਭਈਆ ਨੇ ਅੱਜ ਆਉਣਾ ਰਾਤ ਨੂੰ, ਵੀ ਸਵੇਰੇ ਲਾਉਣ ਲੱਗਣਗੇ। ਬਾਕੀ ਮੰਡ 'ਚ ਵੀ ਛੱਡੀ ਵੀ ਆ ਵਿੱਕੀ ਰਾਂ ਨੇ। 10 ਭਈਏ ਆ, ਵੀ 2-2.5 ਕਿੱਲਿਆਂ ਦਾ ਕੱਦੂ ਕਹਿੰਦੇ ਜ਼ਰੂਰ ਚਾਹੀਦਾ। ਵੀ ਆਪਾਂ ਹੁਣ ਲਿਫਾਫਾ ਵੀ ਸਮਝ ਲਓ ਤਾਜ਼ਾ ਹੀ ਲਿਆਂਦਾ ਜਾ ਕੇ। ਉਰੇ ਆਪਾਂ ਦੱਬਣਾ ਵੀ ਟਾਈਮ ਗੱਲ ਦਾ, ਉਰੇ ਕੁੱਤੇ ਖਰਾਬ ਕਰਦੇ ਆ। ਜਿਹੜਾ ਉਹ ਘਰ ਆ ਨਾ ਸਾਹਮਣੇ ਬੱਕਰੀਆਂ ਵਾਲਾ ਬਾਈ ਦਾ, ਤਿੰਨ ਚਾਰ ਕੁੱਤੇ ਉਹ ਡੌਲਾਂ ਪਰੇ ਤੁਰਦੇ ਆ, ਗਿੱਲੇ ਕਰਕੇ ਹੋਰ ਵੀ ਜ਼ਿਆਦਾ ਚੱਲਦੇ ਆ। ਵੀ ਲਿਫਾਫਾ ਦੋ ਤਿੰਨ ਕਿਸਮ ਦਾ ਜੀ, ਇੱਕ 130 ਰੁਪਏ ਕਿਲੋ ਹੈ, ਉਹ ਚਿੱਟਾ ਜ਼ਿਆਦਾ ਚਮਕਦਾ, ਮੋਟੇ ਰੰਗ ਦਾ। ਆਹ ਥੋੜ੍ਹਾ ਜਿਹਾ ਘਸਮੈਲੇ ਜਿਹੇ ਰੰਗ 'ਚ ਹੈ। ਇਹ 3 ਫੁੱਟ ਲਿਆਂਦਾ ਆਪਾਂ ਨੇ ਚੌੜਾਈ 'ਚ, ਇਹ 130 ਰੁਪਏ। ਵੀ ਹੈ ਦੋਏ ਬਰਾਬਰ ਹੈ, ਗਲਦੇ ਦੋ ਹੀ ਨਹੀਂ ਹੈਗੇ, ਦੋਏ ਠੀਕ ਰਹਿੰਦੇ। ਖਾਲੀ ਕੱਢਤੀ ਵੀ ਹੁਣ ਦੱਬੀ ਜਾਣੇ ਇੱਧਰ ਤੇ ਚੱਕ ਕੇ ਗਾਰਾ ਰੱਖੀ ਜਾਊਂਗੇ, ਸੌਂਕਾ ਗੈਲ ਦੀ ਗੈਲ ਵਧੀਆ ਬਣ ਜਾਣਾ ਹੈ। ਵੀ ਜਿੰਨਾ ਵੀ ਹੈਗਾ ਦੱਬ ਹੋ ਜਾਣਾ ਗੈਲ ਦੀ ਲੱਗ ਲੱਗ। ਬਾਕੀ ਲਿਫਾਫੇ ਦਾ ਫਾਇਦਾ ਬਹੁਤ ਆ ਜੀ, ਜਿਹੜੇ ਗੰਡੋਲੇ ਆ ਨਾ, ਇੱਕੋ ਬੀਂਡਾ ਜਿਹਾ ਹੁੰਦਾ, ਉਹ ਖੱਡ ਕੱਢ ਦਿੰਦੇ ਆ। ਬਾਕੀ ਚੂਹੇ ਮੂਹਰੇ ਦਾ ਲਿਫਾਫਾ ਕੋਈ ਬੜੀ ਗੱਲ ਨਹੀਂ ਹੈਗੀ ਇਹ, ਕਿ ਚੂਹਾ ਗਿੱਲੀਆਂ ਵੱਟਾਂ 'ਚ ਫਿਰ ਰਹਿੰਦਾ ਘੱਟੇ, ਤੁਹਾਨੂੰ ਪਤਾ ਹੀ ਹੈ ਇਹ ਸਾਰਾ ਕੁਛ ਆਪੇ। ਵੀ ਚਲੋ ਦੱਬਦੇ ਆ ਜੀ, ਕਰਦੇ ਆ ਕੰਮ ਸਟਾਰਟ। ਵੀ ਆਪਾਂ ਨਾ ਹੇਠਲੇ ਖੇਤ ਨੂੰ ਇਹਨੂੰ ਦੱਬ ਦੇਣਾ, ਉਹਦਾ ਫਿਰ ਸਵੇਰੇ ਦੱਬ ਲਾਂਗੇ, ਇਹਨੂੰ ਪਾਣੀ ਛੱਡ ਹੋ ਜਾਊਗਾ, ਇਹਨਾਂ ਨੂੰ ਦੱਬ ਦਾਂਗੇ। ਵੀ ਚਲੋ ਠੀਕ ਆ ਜੀ, ਕਰਦੇ ਆ ਸਟਾਰਟ ਕੰਮ ਫਿਰ। ਲਓ ਜੀ ਭਈਏ ਇੱਕੇ ਲਖਤ ਮਿਲਣ 'ਚ ਸਾਰੇ ਹੀ ਕੰਮ ਹਿਲਾਤਾ, ਨਹੀਂ ਆਪਾਂ ਨੇ ਹੌਲੀ ਹੌਲੀ ਦੱਬਣ ਦੇ ਇੱਕ ਦੋ ਦਿਨ ਅੱਟ ਕੇ ਲਿਫਾਫੇ। ਉਹ ਡੌਲ ਨੂੰ ਆਪਾਂ ਨੇ ਦੱਬਤਾ ਸਾਰੇ ਹੀ, ਉੱਪਰ ਗਾਰਾ ਗੂਰਾ ਲਾਤਾ ਚੰਗੀ ਤਰ੍ਹਾਂ। ਕਿਉਂ ਹੁਣ ਲਾਈਟ ਦਾ ਕੋਈ ਸੁਰ ਨਹੀਂ ਹੈਗਾ। ਦੇਖਿਓ, ਉਹੀ ਕੰਮ ਆਪਾਂ ਕਹੇ ਨਹੀਂ, 24 ਘੰਟੇ ਬਲਦੀ ਸੀ, ਹੁਣ ਆਈ ਓ ਨਹੀਂ ਲਾਈਟ ਮੁੜ ਕੇ। ਚਲੋ ਦੇਖਦੇ ਆ ਕਿਆ ਬਣਦਾ ਲਾਈਟ ਦਾ। ਬਾਕੀ ਚੱਲ ਇਹਨਾਂ ਦੀ ਕਰਦੇ ਮੁਰੰਮਤ ਨੱਕਿਆਂ ਦੀ, ਕਿਉਂ ਫਿਰ ਬਰਸਾਤਾਂ ਦਾ ਕੰਮ ਹੈ, ਇਹਦੇ 'ਚ ਫਿਰ ਜਾਨਵਰ ਬਹਿ ਜਾਂਦੇ ਲੁੱਕ ਕੇ ਜ਼ਿਆਦਾ। ਹੁਣ ਆਪਾਂ ਨਾ ਕੁਆੜ ਜਿਹਾ ਸਾਰਾ ਚੱਕ ਦੇਣਾ, ਸਾਨੂੰ ਢਾਉਣਾ ਪੈਂਦਾ ਜੀ ਨੱਕਾ ਤਾਂ ਦਬੱਲੇ ਮੂੰਹ, ਫਿਰ ਸਰਬਜੀਤ ਨੂੰ ਕਣਕ ਦੇ ਕਿਆਰਿਆਂ 'ਚ ਪਾਣੀ ਲੱਗਣਾ। ਧਾਨਾ ਜਿਹਦਾ ਤੇ ਇੱਕ ਤੇ ਸਰ ਜਾਂਦਾ ਜਿਹੜਾ ਉਹ ਨੱਕਾ ਉਹਦਾ ਹੀ ਵੀ ਆਹ ਨੱਕਾ ਫਿਰ ਆਪਣੇ ਨੂੰ ਪੈਂਦਾ ਰਹਿੰਦਾ। ਹੁਣ ਆਪਾਂ ਨਾ ਸੀਮੈਂਟ ਲਿਆਂਦਾ, ਇੱਟਾਂ ਪੱਕੀਆਂ ਹੀ ਲਾ ਦੇਣੀਆਂ ਵੀ ਅੱਗੇ ਹੀ ਪੱਕੀਆਂ ਹੀ ਲਾ ਦਿੰਦੇ ਆ, ਫਿਰ ਨੱਕੇ ਨੁੱਕੇ ਨਹੀਂ ਬਦਲਣੇ ਪੈਂਦੇ ਹੈਗੇ। ਕਿਉਂ ਜੇ ਨੱਕੇ ਬਦਲਣੇ ਵਾਲਾ ਕੰਮ ਰਹਿ ਗਿਆ ਥੈਲਿਆਂ ਦੇ ਵਿੱਚ, ਫਿਰ ਜਾਨਵਰ ਦੇਖੇ ਤੁਸੀਂ, ਪਹਿਲਾਂ ਹੀ ਮੈਂ ਤੁਹਾਨੂੰ ਵੀਡੀਓ ਦਿਖਾਇਆ ਵੀ ਇਹੀ ਨੱਕੇ ਦੇ ਵਿੱਚ ਤਾਂ ਉਹ ਜਾਨਵਰ ਜਿਹੜਾ ਬੈਠਾ ਦਾ। ਬਾਕੀ ਹੁਣ ਕਰਦੇ ਇਹਦੀ ਮੁਰੰਮਤ। ਵੀ ਲਾਈਟ ਵਾਲਿਆਂ ਨੂੰ ਫੋਨ ਕਰਕੇ ਦੇਖਿਆ ਤਾਂ ਜੀ, ਲਾਈਟ ਵਾਲੇ ਕਹਿੰਦੇ ਵੀ 9 ਵਜੇ ਆਉਣੀ ਰਾਤ ਨੂੰ, ਵੀ ਉਹੀ 8 ਘੰਟੇ ਮੈਨੂੰ ਲੱਗਦਾ ਕਰਤੀ ਇਹਨਾਂ ਨੇ ਲਾਈਟ। ਨਹੀਂ ਹੁਣ ਤੱਕ ਚੱਲੀ ਵੀ 24 ਘੰਟੇ ਹੀ ਹੈ। ਚਲੋ ਬਾਕੀ ਕਰਦੇ ਆ ਹੁਣ ਇਹਦੀ ਨੱਕੇ ਦੀ ਰਿਪੇਅਰ, ਫਿਰ ਤਸੱਲੀ ਵਾਲਾ ਕੰਮ ਹੋ ਜਾਂਦਾ, ਜਦ ਮਰਜ਼ੀ ਛੱਡ ਦੋ, ਨੱਕਾ ਨੁੱਕਾ ਨਹੀਂ ਲਾਉਣ ਦੀ ਰਹਿੰਦੀ ਗੱਲਬਾਤ ਕੋਈ ਵੀ। ਚਲੋ ਕਰਦੇ ਆ ਜੀ ਰਿਪੇਅਰ ਫਿਰ। ਲਓ ਜੀ, ਹੋ ਗਈ ਰਿਪੇਅਰ ਹੁਣ ਇਹਦੀ। ਇਹ ਪੱਕੇ ਲੱਗ ਗਏ ਤਕਰੀਬਨ ਬਸ, ਆਪਣੇ ਕੋਲ ਨੱਕਾ ਚੱਲੂਗਾ ਇਹ, ਕਿਉਂ ਫਿਰ ਕਣਕ ਦੇ ਟਾਈਮ ਦਬੱਲੇ ਨੂੰ ਖੁੱਲ ਜਾਂਦਾ। ਨਾਲੇ ਕੁਆੜ ਜਿਹਾ ਚੱਕਿਆ ਗਿਆ। ਜਿਹੜੀਆਂ ਸਾਫ ਇੱਟਾਂ ਨੇ ਦੋ ਤਿੰਨ ਆਪਾਂ ਰੱਖ ਲਈਆਂ, ਕਈ ਵਾਰ ਕੰਮ ਆ ਜਾਂਦੇ, ਬਾਕੀ ਲੱਦ ਲਿਆ ਉਹ ਸਾਈਕਲ ਦੇ ਉੱਪਰ ਕੁਆੜ ਜਿਹੜਾ ਆਪਾਂ ਮੋਟਰ ਪਜਾ ਦੇਣਾ। ਲੈ ਕੇ ਜਾਂਦੇ ਆਪਾਂ ਇਹਦੇ ਉੱਪਰ ਧੁੱਪਾਂ ਤੇ। ਉਹ ਫਿਰ ਫਕੜ ਕਰ ਲਓ ਸੀਮੈਂਟ ਹੋਰ ਚੰਗੀ ਤਰ੍ਹਾਂ। ਲਓ ਜੀ, ਇੱਟਾਂ ਦਾ ਹੁਣੇ ਕੰਮ ਆ ਗਿਆ। ਬਾਕੀ ਦੇਖਦੇ ਜੀ ਲਾਈਟ ਕਿਆ ਕਹਿੰਦੀ ਹੈ, ਵੀ ਹੁਣ ਲਾਈਟ ਦੇ ਸਿਰ ਪਰ ਸਾਰਾ ਕੰਮ। ਕੀ ਪਨੀਰੀਆਂ ਭਾਈ ਤਿਆਰ ਹੈ। ਪਨੀਰੀ ਆਪਾਂ ਰੋਕੀ ਵੀ ਤਾਂ ਅੱਜ ਪਾਣੀ ਪਾਤਾ, ਰੇਹ ਵੀ ਲਾਤਾ ਥੋੜਾ ਜਿਹਾ। ਨਹੀਂ ਤਾਂ ਨੇ ਟਰਾਲਾ ਖੜਾਤਾ ਪਨੀਰੀ ਲਿਜਾਣ ਨੂੰ, ਕੱਲ੍ਹ ਨੂੰ ਪਟਾਉਂਗੇ। ਪਰ ਦੇਖੋ ਲਾਈਟ ਕਿਆ ਕਹਿੰਦੀ ਹਲੇ। ਬਾਕੀ ਚਰੀ ਦੀ ਗੱਲ ਕਰੀ ਦੀ ਆਪਣੀ 250 ਰੁਪਏ ਕੁਇੰਟਲ ਕਹਿੰਦੇ ਆ, ਵੀ 200 ਪਊਗਾ ਪੱਲੇ, 50 ਲੇਬਰ ਨਾਲ ਲੈ ਜਾਣੇ। ਦੇਖਦੇ ਇੱਕ ਅੱਧਾ ਦਿਨ ਵਿੱਚ ਕਰਕੇ ਗੱਲਬਾਤ। ਅੱਜ ਕਰਿਆ ਤਾਂ ਵਢਾਈ ਵਾਲੇ ਨੂੰ ਫੋਨ, ਉਹ ਕਹਿੰਦੇ ਸ਼ਾਮ ਨੂੰ ਦੱਸਦੇ ਆ। ਜੇ ਕੱਲ੍ਹ ਕੁੱਲ ਦਾ ਟਾਈਮ ਹੋਇਆ ਤਾਂ ਆਪਾਂ ਨੇ ਵਢਾ ਕੇ ਲਦਾ ਦੇਣੀ ਹੈ। ਬਾਕੀ ਬੱਦਲ ਜਿਹਾ ਲੱਗਦਾ ਖੌਰਾ ਖੌਰਾ ਚਾਰੇ ਪਾਸੇ, ਸ਼ਾਇਦ ਕਰੇ ਕੁਛ।
ਲਓ ਜੀ, ਟਾਇਲ ਵਾਲਿਆਂ ਨੇ ਪਾਇਆ ਤਾ ਗਾਹ ਇੱਕ ਕਿਸਮ ਦਾ, ਵੀ 3 ਦਿਨ ਬਾਅਦ ਆਏ ਤੇ ਉਹ ਵਿਚਾਲੇ ਹੀ ਛੱਡਤੀ। ਇੱਕ ਦਿਹਾੜੀ ਲਾ ਕੇ ਪੂਰੀ, ਉਹਦੇ ਬਾਅਦ ਅੱਜ ਫੇਰ ਨਹੀਂ ਆਏ। ਕੱਲ੍ਹ ਕਹਿੰਦੇ ਪੈਸੇ ਲੈਣੇ ਆ ਅੰਕਲ ਜੀ, ਆਪਾਂ ਨੇ ਟਾਇਲ ਵੀ ਮੰਗਾਈ ਹੈ, ਟਾਇਲ ਦੀਆਂ ਦੋ ਪੇਟੀਆਂ ਰਹਿ ਗਈਆਂ ਨੇ ਪਰਾਂ ਜਿਹੜੀਆਂ ਸਿਰੇ ਪਰੇ ਆ। ਵੀ ਟੈਂਪੂ ਪਰ ਟਾਇਲ ਵਾਲੇ ਕਹਿੰਦੇ ਵੀ ਅਸੀਂ ਕੱਲ੍ਹ ਨੂੰ ਛੱਡ ਕੇ ਜਾਊਂਗੇ। ਮੈਂ ਕਿਹਾ ਯਾਰ ਜ਼ਰੂਰੀ ਆ ਸਾਨੂੰ, ਤਾਂ ਸਪੈਸ਼ਲ 400 ਰੁਪਇਆ ਦੇ ਕੇ ਰੇਹੜੀ ਪਰ ਮੰਗਾਈ। ਅੱਜ ਫੇਰ ਛੁੱਟੀ ਕਰਕੇ, ਕੱਲ੍ਹ 2500 ਰੁਪਇਆ ਲੈ ਗਏ। ਬਸ ਜਿੰਨਾ ਕੰਮ ਕਰਨਾ ਉਨੇ ਕੁ ਪੈਸੇ ਲੈ ਜਾਣੇ, ਉਹਦੇ ਬਾਅਦ ਫੇਰ ਛੁੱਟੀ। ਭੰਨ ਤੋੜੇ ਬਹੁਤ ਕਰੀ ਵੀ ਆ। ਬਾਕੀ ਦੇਖਦੇ ਆ ਇਹਦੀ ਲਾ ਕੇ ਆਪਾਂ ਨੇ ਕਿਤੇ ਸੈਟਿੰਗ ਕਰਕੇ ਕੱਟ ਵੱਢ ਕਰਕੇ ਲੱਗਾਂਗੇ। ਜਿੱਕਣਾ ਹੁਣ ਆਹ ਪੀਸ ਹੈ, ਇੱਥੇ ਤੇ ਐਂ ਛੋਟਾ ਬਣ ਕੇ ਅੱਧੇ ਅੱਧਾ ਪੀਸ ਬਣ ਕੇ ਲੱਗ ਜੂ ਕਿਤੇ ਨਾ ਕਿਤੇ ਇਹ ਵੀ, ਪਰ ਜੇ ਆਉਣਗੇ ਤਾਂ ਉਹਦੇ ਕਰਕੇ ਆਪਾਂ ਨੇ ਬੰਦਾ ਹੋਰ ਕਰਿਆ। ਨਾਲੇ ਹੁਣ ਧਾਨਾਂ ਦਾ ਨਿਬੜ ਜੂਗਾ, ਉਹਦੇ ਬਾਅਦ ਫਿਰ ਬੰਦਾ ਲਾਉਂਗੇ 4-5 ਦਿਨ ਤੱਕ ਵੀ, ਫਿਰ ਤਸੱਲੀ ਨਾਲ ਲੱਗਿਆ ਰਹੂਗਾ, ਨਾਲੇ ਇੱਕ ਅੱਧਾ ਮੀਂਹ ਪੈ ਜੂਗਾ ਕਿ ਹੁਣ ਮੌਸਮ ਹੈ ਉਹ ਜ਼ਿਆਦਾ ਥੋੜ੍ਹਾ ਜਿਹਾ ਗਰਮ ਹੈ। ਬਾਕੀ ਲਗਾਤਾਰ ਮਿਸਤਰੀ ਲੱਗ ਰਿਹਾ, ਇੱਧਰ ਵੀ ਥੈਲੇ ਹੀ ਥੈਲਾ ਪਿਆ ਹਲੇ ਵੀ, ਉਹਦੇ ਕਰਕੇ ਔਖਾ ਉਹ ਛੱਡਿਆ ਵਿਚਾਲੇ ਕੰਮ। ਹਲੇ ਆਪਣੇ ਪਿਆ ਸਮਾਨ ਉਰੇ ਸਾਰਾ ਹੀ ਇੱਕ ਪਾਸੇ ਲਾ ਕੇ ਤੇ ਉਹ ਵਧੀਆ ਲੱਗੀ ਟਾਇਲ ਜਿਹੜੀ ਹੈਗੀ ਤੀ। ਜੇ ਛੁੱਟੀਆਂ ਨਾ ਕਰਦੇ, ਕਦਾਂ ਨਿਬੜ ਜਾਣਾ ਤਾ ਕੰਮ। ਇੱਧਰ ਵੀ ਟਾਇਲ ਪਈ ਆ, ਸਾਰੇ ਪਾਸੇ ਟਾਇਲ ਹੀ ਟਾਇਲ ਪਈ ਆ। ਚਲੋ ਬਾਕੀ ਦੇਖਦੇ ਆ, ਕਈ ਵੀਰਾਂ ਦੇ ਆਏ ਕਮੈਂਟ, ਕਹਿੰਦੇ ਮਾਸਟਰ ਜੀ ਅਸੀਂ ਕਹਿੰਦੇ ਤੇ ਵੀ ਸਾਨੂੰ ਉੱਪਰ ਲਾ ਦਿਓ। ਚਲੋ ਦੇਖਦੇ ਜੀ, ਕਰ ਦੇਣਾ ਆਪਾਂ ਨੂੰ ਉੱਪਰ। 400 ਫੁੱਟ ਲਿਆਂਦੀ ਆਪਾਂ ਟਾਇਲ ਇਹ ਵੀ, 250 ਫੁੱਟ ਲੋਹੀ ਤੇ ਆ ਬਾਈ ਨੇ ਵੀ। ਚਲੋ ਜੇ ਘਟੀ ਆ ਪੰਜ ਸੱਤ ਪੇਟੀਆਂ ਦਾ ਹੋਰ ਫੜ ਲਿਆਉਂਗੇ, ਨਹੀਂ ਤਾਂ ਤਕਰੀਬਨ ਸਰੇ ਜਾਣਾ। ਪਰ ਹੁਣ ਮਿਸਤਰੀ ਦੇ ਆਉਣ ਪਰ ਆ ਸਾਰੇ ਕੰਮ, ਦੇਖਦੇ ਕੱਲ੍ਹ ਨੂੰ ਆਉਂਦੇ ਕਿ ਨਹੀਂ ਆਉਂਦੇ ਹੈਗੇ। ਲੋ ਜੀ, ਪਹੁੰਚ ਗਏ ਸੂਏ ਪਾਰ, ਵੱਡੀਆਂ ਕੱਖ ਕੰਡਾ। ਵੀ ਦੋ ਕੁ ਦਿਨ ਤਣਿਆ ਆਈਆਂ ਜੀ ਬੈਣਾ, ਉਹ ਜਿਹੜਾ ਥੈਲਾ ਜਿਹਾ ਬੰਨਿਆ ਉਹਨਾਂ ਦੇ, ਪਰ ਰਾਤ ਫੇਰ ਕਰ ਗਈਆਂ ਕੰਮ ਜਿਹਾ ਆਪਣਾ ਉਹ। ਜਿੱਕਣਾ ਹੁਣ ਆਪਣੇ ਆ ਮਾਂਹ ਇੱਧਰਲੀ ਸਾਈਡ, ਇਹਨਾਂ ਨੂੰ ਘੱਟ ਫਲ ਪੈਂਦਾ, ਵਿਚਾਲੇ ਤਾਂ ਹੈਗਾ ਹਲੇ ਸੋਹਣਾ। ਬਾਕੀ ਇਹਨਾਂ ਨੂੰ ਹੁਣ ਵਾਢਾ ਹੀ ਲਾ ਦੇਣਾ, ਵਿੱਚ ਬਾਜਰੇ ਟੁੱਕ ਟੁੱਕ ਕੇ ਪਾਈ ਜਾਣਾ ਆਪਾਂ ਡੰਗਰਾਂ ਨੂੰ, ਕਰ ਦੇਣਾ ਸ਼ੁਰੂ ਆ। ਦੇਖੋ ਰਾਤ ਦੀਆਂ ਘੁੰਮੀਆਂ ਹੋਈਆਂ ਤਿੰਨ ਕੁ ਬੈਣਾਂ ਜੀਆਂ ਨੇ ਨਾਸ ਮਾਰਿਆ ਵਾ। ਆਉਂਦੀ ਆ ਇਸ ਚੀਜ਼ ਨੂੰ ਇਹ ਬਸ ਮਾਹਾਂ ਕਰਕੇ। ਹੁਣ ਆਹ ਦੇਖੋ ਕਿੰਨਾ ਵਧੀਆ ਵਾ, ਇਹ ਟੁੱਕ ਕੇ ਲੈਣਾ ਆਪਾਂ ਨੇ ਵਿੱਚ ਵੱਢ ਕੇ ਬਾਜਰੇ ਦੇ। ਬਾਕੀ ਇੱਧਰ ਬਾਜਰੇ ਨੂੰ ਲਾ ਲਿਆ ਆਪਾਂ ਨੇ ਵਾਢਾ, ਕਿਉਂ ਅਸੀਂ ਆਪਾਂ ਹੌਲੀ ਹੌਲੀ ਜਿੰਨੇ ਨੂੰ ਪੈਣਾ ਹੋਰ ਉੱਠੀ ਜਾਣਾ। ਜਿਹੜੇ ਤਿੰਨ ਚਾਰ ਕਿਆਰੇ ਵਿਕੇ ਵੇਚ ਦਾਂਗੇ, ਬਾਕੀ ਆਪਾਂ ਨੂੰ ਦੋ ਤਿੰਨ ਕਿਆਰੇ ਪਾਏ ਦੇਣੇ। ਸਾਈਡਾਂ ਪਰ ਤਾਂ ਹੈਗਾ ਬਹੁਤ ਕੰਮ ਦਾ ਉੱਠਿਆ ਵਾ।
ਵੀ ਹੈਗਾ ਚਲੋ ਵਿੱਚ ਵੀ ਵਧੀਆ ਟਾਈਮ ਗੱਲ ਉੱਠ ਖੜਨਾ, ਇੱਕ ਮੀਂਹ ਕਣੀ ਜੀ ਕਰਕੇ, ਮੀਂਹ ਕਰਕੇ ਮੀਂਹ ਪੈ ਜਾਵੇ ਨਾ ਥੋੜ੍ਹਾ ਜਿਹਾ, ਫੇਰ ਬਹੁਤ ਕੰਮ ਦਾ ਚੱਲਣਾ। ਵੀ ਹੁਣ ਪਾਣੀ ਲਾਈ ਜਾਂਦੇ, ਪਾਣੀ ਉਹੋ ਜਿਹਾ ਕੰਮ ਕਰਦਾ ਨਹੀਂ ਜਿਹੜਾ ਕੰਮ ਮੀਂਹ ਨਾਲ ਕਰਨਾ। ਹੁਣ ਉੱਪਰ ਤੇ ਵੀ ਐਂ ਲੱਗਦਾ ਕਮਲਾ ਜਿਹਾ, ਕੋਈ ਗਰਦ ਗੁਰਦ ਪਈ ਵੀ ਹੈ, ਫਿਰ ਸਾਰੀ ਧੋ ਹੋ ਜਾਂਦੀ ਹੈ। ਇੱਕ ਜਿਹੜਾ ਗੋਭ 'ਚ ਪਾਣੀ ਪੈਣਾ, ਉਹਦਾ ਗੱਲ ਕੁਛ ਹੋਰ ਹੁੰਦੀ ਹੈ। ਤਕਰੀਬਨ ਬਾਜਰਾ ਖੜਾ ਜਿੰਨਾ ਵੀ ਬਹੁਤ ਵਧੀਆ ਖੜਾ ਐਨ ਸੰਘਣਾ ਪੂਰਾ। ਬਾਕੀ ਜ਼ਿਆਦਾ ਸਾਨੂੰ ਆਪਣੇ ਬੂਟਿਆਂ ਦਾ ਹੀ ਹੈ ਵੀ ਇਹਨਾਂ ਨੂੰ ਲੱਗੀ ਜਾਵੇ ਹਵਾ ਹੁਵਾ। ਹੁਣ ਵਜਨ ਹੈਗਾ, ਦੇਖੋ ਦੱਸਿਆ ਹੋਇਆ ਹੈਗਾ ਮੀਂਹ ਹਨੇਰੀ। ਬੂਟਾ ਉਹ ਇੱਕ ਬਾਹਰ ਨਿਕਲਿਆ, ਉੱਥੇ ਆਪਾਂ ਨੇ ਵਾਢਾ ਲਾਇਆ ਵਾ। ਦਿਖਾਉਂਦਾ ਬੂਟਾ ਤੁਹਾਨੂੰ ਕਿਆ ਕੰਮ ਦਾ। ਬਾਕੀ ਇੱਧਰ ਵਾਢਾ ਲਾਇਆ ਵਾ, ਐਂ ਫੁੱਟਦਾ ਵੀ ਹੈਗਾ ਪਿੱਛੇ, ਸ਼ਾਇਦ ਫੁੱਟ ਜਾਵੇ ਕੁਛ, ਵਾਢ ਦਵੇ ਹੋਰ। ਇਹ ਛੋਟੇ ਨੂੰ ਵਾਢਾ ਲੱਗਿਆ ਵਾ। ਆਹ ਦੇਖੋ ਸੁੱਕੇ ਪਏ ਖੇਤ, ਨਾਲੇ ਪਰਸੋਂ ਚੌਥੇ ਪਾਣੀ ਲਾਇਆ ਆਪਾਂ ਨੇ। ਇਹ ਦੇਖੋ ਬੂਟਾ, ਇਹਨੂੰ ਹਲੇ ਦੂਆ ਸਾਲ ਲੱਗਿਆ ਆਪਣਾ। ਸਾਰੇ ਇਹੋ ਜਿਹੇ ਬੂਟੇ ਆ। ਬਾਕੀ ਆਪਾਂ ਇੰਨੇ ਤਰ੍ਹਾਂ ਦਾ ਗੰਨਾ ਹੈ, ਦੂਏ ਸਾਲ ਗੰਨਾ ਬੂਟਾ ਹੀ ਦਬ ਜਾਂਦਾ। ਬੂਟੇ ਫੇਰ ਵੀ ਸੋਹਣੇ ਚੱਲ ਪਏ, ਕਿਉਂ ਪਾਣੀ ਲੱਗਿਆ ਗੰਨੇ ਨੂੰ ਬਹੁਤ ਕੰਮ ਦਾ। ਪਾਣੀ ਓ ਜਾਨ ਹੈ ਇਹਦੀ, ਜਿੰਨਾ ਪਾਣੀ ਪੀ ਜਾਵੇ ਓਨਾ ਬੂਟਾ ਸੋਹਣਾ ਚੱਲੀ ਜਾਂਦਾ ਵੀ ਵਧੀਆ ਹੋ ਗਿਆ। ਇਸ ਚੀਜ਼ ਤੇ ਥੋੜ੍ਹਾ ਜਿਹਾ ਡਰਦੀਆਂ, ਪਰ ਕਾਹਨੂੰ ਫੇਰ ਵੀ ਬੜੀ ਵਾਰ ਚੂਹੇ ਨਾਲ ਕਿਸਾਨ ਬਹੁਤ ਕਰਦੇ, ਚੂਹੇ ਨੇ ਬਹੁਤ ਖਾਧੇ ਵਾ। ਮੈਂ ਤੁਹਾਨੂੰ ਦਿਖਾਉਂਦਾ ਆ, ਹੁਣ ਤਾਂ ਫਲ ਪਿਆ, ਪਰ ਫਲ ਵੀ ਕਿਆ ਜਿਹੜੀ ਫਲਿਆ ਫੋਕੀ ਫਲੀ ਹੈ ਸਾਰੀ, ਉਹ ਫੋਕੀ ਫਲੀ ਜਿਹੜੀ ਅਸਲੀ ਹੈ। ਆ ਹੁਣ ਖੱਡਾਂ ਵਿੱਚ ਪੱਟੀਆਂ ਵੇ ਤਾਂ ਖਾ ਲਈਆਂ ਸਾਰੀਆਂ ਚੂਹੇ ਨੇ। ਇਹ ਮਹਾਂ ਵਾਲਾ ਕੰਮ ਨਹੀਂ ਲੋਟ ਹੈਗਾ। ਬਾਕੀ ਦੇਖੀ ਜਾਂਦੀ ਹੈ ਮੀਂਹ ਵਾਲਾ ਕਿਆ ਕਹਿੰਦਾ, ਹਵਾ ਅੱਜ ਨਹੀਂ ਤਾਂ ਆਪਣੇ 2 ਕੁ ਵਜੇ ਦਬ ਜਾਂਦੀ ਹੈ। 4:30 ਦਾ ਟਾਈਮ ਹੋਇਆ ਵਾ, ਹਵਾ ਹੁਣ ਵੀ ਫੁੱਲ ਹੈ, ਚੱਲਦੀ ਠੰਡੀ ਹੈ। ਵੀ ਜੇ ਦੱਖਣ ਗਰਮ ਚੱਲੇ ਫਿਰ ਤਾਂ ਮੀਂਹ ਦੀ ਆਸ ਹੁੰਦੀ ਹੈ, ਪਰ ਹੁਣ ਮੁਸ਼ਕਲ ਲੱਗਦਾ। ਚਲੋ ਮੀਂਹ ਨਹੀਂ ਪਊਗਾ, ਮਾਨਸੂਨ ਪਾਉਣਾ ਤਾਂ ਆਉਣਗੀਆਂ ਇੱਧਰ ਤੇ।
ਆਹ ਨਾਸ ਮਾਰਦੇ ਡੰਗਰ ਮੱਕੀ ਦਾ, ਜਿਹਨੂੰ ਆਪਾਂ ਬੈਣਾ ਕਹਿੰਦੇ। ਸਭ ਤੋੜਤੀ। ਇਹ ਕਰਕੇ ਉਹਨੇ ਕੁੱਕੜੀ ਕਰਕੇ ਅਸਲੀ ਦਾ। ਕਿ ਇੱਥੇ ਲੁਕਣ ਨੂੰ ਜਗ੍ਹਾ ਹੈਗੀ ਹੈ ਜਾਨਵਰ ਨੂੰ ਇਹਨੂੰ, ਤਾਂ ਕਰਕੇ, ਨਹੀਂ ਤਾਂ ਇਹ ਨਦੀਆਂ ਵਿੱਚ ਤੇ ਸਾਡੇ ਪਹਿਲਾਂ ਨਦੀ ਦੀ ਇੱਧਰ ਵੀ ਹੈ ਨਦੀ, ਦਵੱਲੇ ਨਦੀਆਂ, ਨਦੀਆਂ ਵਿੱਚ ਜ਼ਿਆਦਾ ਤੀ, ਇੱਥੇ ਮਾਰ ਘੱਟ ਤੀ। ਪਰ ਹੁਣ ਬੂਟੇ ਹੋਣ ਕਰਕੇ ਹੁਣ ਪਤਾ ਨਹੀਂ ਲੱਗਦਾ ਹੈਗਾ। ਚਾਰੇ ਪਾਸੇ ਦੇਖੋ, ਇੱਥੇ ਹਨੇਰ ਕੁੱਪ ਹੋਇਆ ਵਾ। ਆਹ ਇੱਧਰ ਨੂੰ ਜਮਾਂ ਹੀ ਵੀ ਜੰਗਲ ਵਾਲਾ ਕੰਮ ਆ ਉਰੇ। ਉਰੇ ਮੈਂ ਕਹਿੰਦਾ 10-12 ਕਿੱਲੇ ਇਕੱਠੇ ਹੀ ਪਾਪੂਲਰ ਦੇ ਖੜੇ ਆ। ਹਲੇ ਤਾਂ ਇਹ 2 ਸਾਲ ਦੇ ਹੋਏ, ਜਦ 2 ਸਾਲ ਦੇ ਹੋਣਾ, ਜਦ ਵੱਧ ਗਏ ਫਿਰ ਤਾਂ ਹੋਰ ਵੀ ਜ਼ਿਆਦਾ ਜੰਗਲ ਬਣ ਜਾਣਾ ਕਿਸਮ ਦਾ। ਅੱਜ ਗਰਮੀ, ਅੱਜ ਥੋੜਾ ਜਿਹਾ ਫਰਕ ਆ ਵੀ। ਚਲੋ ਠੀਕ ਹੈ ਜੀ, ਵੱਢਦੇ ਆ ਕੱਖ ਕੰਡਾ। ਬਾਕੀ ਭਈਆਂ ਦੀ ਦੇਖਦੇ ਆ ਗੱਲਬਾਤ ਬਣ ਗਈ ਜੇ ਅੱਜ ਬਣੀ ਵੀ, ਉਹ ਤਕਰੀਬਨ ਜਿਹੜੇ ਹਿਸਾਬ ਨਾਲ ਦੱਸਦੇ ਬੰਦੇ ਨੇ, ਕਿਸੇ ਨੇ ਪੈਸੇ ਭੇਜੇ ਵੇ ਤੇ ਉਹਨਾਂ ਨੂੰ ਵੀ ਉਹਦਾ ਗੱਲਬਾਤ ਹੋਈ ਵੀ ਅੱਜ ਕਹਿੰਦੇ ਰਾਤ ਨੂੰ ਪਹੁੰਚ ਜਾਣਾ, ਵੀ ਫੇਰ ਆਪਣਾ ਕੰਮ ਆ ਜਾਣਾ ਲੋਟ। ਕਿਉਂ ਚਾਰ ਪੰਜ ਪਾਰਟੀਆਂ ਵਾ ਘੁੰਮ ਲਏ, ਮਿਲੇ ਨਹੀਂ ਕੋਈ ਵੀ। ਕੋਈ 25-30 ਕਹਿੰਦਾ, ਕੋਈ 20 ਕਹਿੰਦਾ ਤਾ, ਉਹ ਵੀ ਹਲੇ ਪੱਕਾ ਜਿਹਾ ਨਹੀਂ ਦੱਸ ਹੋ ਰਿਹਾ ਹੈਗਾ। ਵੀ ਆ ਸਵੇਰੋਂ ਫਿਰ ਜੱਗੇ ਨੇ ਕਰੇ ਦਿੱਤੀ ਕਿਰਪਾ, ਕਹਿੰਦਾ ਵੀ ਆ ਕੇ ਪਾਣੀ ਛੱਡ ਲਓ, ਅੱਜ ਲਾਈਟ ਹੀ ਨਹੀਂ ਆਈ। ਹੁਣ ਦੇਖੋ ਸਵੇਰ ਦੀ ਉਹ ਲਾਈਟ ਜਦੀ 9 ਵਜੇ ਦੀ ਭੱਜੀ ਵੀ, ਹੁਣ ਤੱਕ ਨਹੀਂ ਆਈ ਹੈਗੀ। ਨਹੀਂ ਜਦ ਦੇਖੋ ਜਿੱਧਰ ਨੂੰ ਮਰਜ਼ੀ ਬੱਲਬ ਵਾਲਾ ਤੇਰਾ ਬਲਦਾ ਵੀ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ, ਮਿਲਦੇ ਕਿਸੇ ਅਗਲੇ ਬਲੌਗ 'ਚ ਜੀ।